ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਦੋਸਤੋ, ਸਵਾਗਤ ਹੈ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਾਡੇ YouTube channel ਤੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਹਾਂ, ਬਹੁਤ ਸੋਹਣਾ ਟੌਪਿਕ ਆ। ਟੌਪਿਕ ਚੰਗਾ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ ਜੀ। ਸੋ ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿ ਤਿੰਨ ਐਸੀਆਂ ਗਲਤੀਆਂ, ਅੱਸੀ ਪਰਸੈਂਟ ਲੋਕ ਆਪਣੀ ਲਾਈਫ 'ਚ ਇਹ ਗਲਤੀਆਂ ਕਰਦੇ ਆ ਵੀ ਜਿਹਦੇ ਕਰਕੇ, ਇਹਨਾਂ ਗਲਤੀਆਂ ਕਰਕੇ ਲੋਕ ਪਿੱਛੇ ਰਹਿ ਜਾਂਦੇ ਨੇ, ਕਾਮਯਾਬ ਨਹੀਂ ਹੁੰਦੇ ਹੈਗੇ। ਉਹ ਕਿਹੜੀਆਂ ਗਲਤੀਆਂ ਨੇ? ਕਾਮਨ ਗਲਤੀਆਂ ਨੇ, ਤਿੰਨ ਗਲਤੀਆਂ ਤੇ ਗੱਲਬਾਤ ਕਰਾਂਗੇ। ਵੀਡੀਓ ਧਿਆਨ ਨਾਲ ਸੁਣਿਓ ਹਨਾ। ਇਹਨਾਂ ਨੂੰ ਇਹਨਾਂ ਗਲਤੀਆਂ ਨੂੰ ਸੁਧਾਰੋ ਆਪਣੀ ਲਾਈਫ ਦੇ ਵਿੱਚ ਜੇ ਤੁਸੀਂ ਕਾਮਯਾਬ ਹੋਣਾ ਤਾਂ। ਸੋ ਸਭ ਤੋਂ ਪਹਿਲੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ ਅੱਜ ਦਾ ਕੰਮ ਕੱਲ੍ਹ ਤੇ ਛੱਡ ਦੇਣਾ ਹਨਾ। ਬਹੁਤ ਸਾਰੇ ਲੋਕ ਨੇ ਕੀ ਕਹਿਣਗੇ, ਯਾਰ ਅੱਜ ਛੱਡ ਯਾਰ, ਅੱਜ ਦਾ ਕੰਮ ਕੱਲ੍ਹ ਕਰ ਲਾਂਗੇ, ਕੋਈ ਗੱਲ ਨਹੀਂ, ਕੱਲ੍ਹ ਵੀ ਹੋਣੀ ਆ, ਕੱਲ੍ਹ ਕਰ ਲਾਂਗੇ, ਕੱਲ੍ਹ ਦੇਖ ਲਾਂਗੇ। ਉਹ ਕੀ ਹੁੰਦਾ, ਇਦਾਂ ਕਰਦੇ ਕਰਦੇ ਕੰਮ ਤੁਹਾਡਾ ਡਿਲੇ ਹੋ ਜਾਂਦਾ, ਤੁਸੀਂ ਸਮਾਂ ਵੇਸਟ ਕਰਦੇ ਹੋ। ਅੱਜ ਦੇ ਟਾਈਮ ਵਿੱਚ ਸਮਾਂ ਬਹੁਤ ਕੀਮਤੀ ਹੈ, ਸਮੇਂ ਦੀ ਵੈਲਿਊ ਸਮਝੋ। ਜਿੱਦਾਂ ਪੈਸਾ ਬਹੁਤ ਜ਼ਰੂਰੀ ਹੈ ਅੱਜ ਦੀ ਲਾਈਫ 'ਚ, ਸਮਾਂ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਇੱਕ ਵਾਰ ਜਿਹੜਾ ਸਮਾਂ ਲੰਘ ਗਿਆ, ਉਹ ਫਿਰ ਦੁਬਾਰਾ ਨਹੀਂ ਹੋਏਗਾ ਜੀ। ਇਸ ਲਈ ਸਮੇਂ ਦੀ ਰਿਸਪੈਕਟ ਕਰੋ, ਇਹਦੀ ਵੈਲਿਊ ਸਮਝੋ। ਜਿਹੜਾ ਕੰਮ ਜਿਹੜੇ ਟਾਈਮ ਤੇ ਕਰਨਾ, ਉਸੇ ਕੰਮ ਨੂੰ ਉਸੇ ਟਾਈਮ ਤੇ ਅੰਜਾਮ ਦੇ ਦਿਓ, ਠੀਕ ਹੈ ਜੀ, ਕਰ ਲਓ। ਜਾਣੀ ਕਿ ਕਹਿਣ ਦਾ ਮਤਲਬ ਆ ਵੀ ਡਿਲੇ ਤੇ ਡਿਲੇ ਨਾ ਕਰਿਆ ਕਰੋ, ਠੀਕ ਹੈ ਜੀ। ਪਹਿਲੀ ਗਲਤੀ ਇਹ, ਇਹਨੂੰ ਸੁਧਾਰੋ, ਠੀਕ ਹੈ ਜੀ। ਦੂਜੇ ਨੰਬਰ ਤੇ ਜਿਹੜੀ ਇੱਕ ਵੱਡੀ ਗਲਤੀ ਆਪਾਂ ਇਹ ਕਰਦੇ ਹਾਂ ਵੀ ਆਪਾਂ ਕੋਈ ਵੀ ਨਵਾਂ ਕੰਮ ਸ਼ੁਰੂ ਕਰਨਾ ਨਾ, ਚਾਹੇ ਬਿਜ਼ਨਸ ਆ, ਚਾਹੇ ਹਨਾ ਕੋਈ ਸ਼ੌਪ ਖੋਲ੍ਹਣੀ ਆ ਜਾਂ ਸਟੱਡੀ ਨੂੰ ਲੈ ਕੇ ਹਨਾ, ਆਪਾਂ ਕਈ ਵਾਰ ਇਹ ਸੋਚਦੇ ਹਾਂ ਵੀ ਯਾਰ ਇਹ ਮੇਰੇ ਤੋਂ ਹੋ ਜਾਊਗਾ। ਕਰਨ ਤੋਂ ਪਹਿਲਾਂ ਹੀ ਆਪਾਂ ਆਪਣੇ ਆਪ ਨੂੰ ਡੀਮੋਟੀਵੇਟ ਕਰ ਲੈਂਦੇ ਹਾਂ ਵੀ ਯਾਰ ਮੈਂ ਇਹ ਕਰ ਲੂੰਗਾ, ਮੇਰੇ ਤੋਂ ਹੋ ਜਾਊਗਾ, ਯਾਰ ਮੇਰੇ ਤੋਂ ਲੱਗਦਾ ਹੋਣਾ ਨਹੀਂ ਹੈਗਾ, ਮੈਂ ਸ਼ੁਰੂ ਹੀ ਨਹੀਂ ਕਰਨਾ ਇਹ ਕੰਮ ਹਨਾ। ਜਦੋਂ ਤੁਸੀਂ ਜਿੰਨਾ ਚਿਰ ਕੋਈ ਚੀਜ਼ ਕਰੋਗੇ ਨਹੀਂ, ਉਹਦਾ ਰਿਜ਼ਲਟ ਕਿੱਦਾਂ ਮਿਲੂਗਾ ਹਨਾ? ਜੇ ਤੁਸੀਂ ਚੀਜ਼ ਕੋਈ ਸ਼ੁਰੂ ਕਰੋਗੇ ਫਿਰ ਉਹਦਾ ਰਿਜ਼ਲਟ ਮਿਲਦਾ, ਤੁਸੀਂ ਫੇਲ ਹੁੰਦੇ ਹੋ ਜਾਂ ਪਾਸ ਹੁੰਦੇ ਹੋ। ਜੇ ਫੇਲ ਵੀ ਹੁੰਦੇ ਹੋ ਤਾਂ ਘਬਰਾਇਆ ਨਾ ਕਰੋ, ਕੋਈ ਗੱਲ ਨਹੀਂ, ਫੇਲ ਤੋਂ ਹੀ ਲੋਕ ਸਿੱਖਦੇ ਆ ਨਾ, ਫੇਲੀਅਰ ਤੋਂ ਹੀ ਸਿੱਖਿਆ ਜਾਂਦਾ ਵਾ। ਹੌਲੀ ਹੌਲੀ ਬੰਦਾ ਕਾਮਯਾਬ ਹੁੰਦਾ ਹਰੇਕ ਚੀਜ਼ ਹੈ ਨਾ, ਪਹਿਲਾਂ ਕੋਈ ਵੀ ਨਹੀਂ ਸਿੱਖ ਕੇ ਆਉਂਦਾ। ਸੋ ਇਹ ਚੀਜ਼ ਆਪਣੇ ਮਨ 'ਚ ਨਾ ਲਿਆਇਆ ਕਰੋ ਵੀ ਮੇਰੇ ਤੋਂ ਨਹੀਂ ਹੋਣਾ, ਮੈਂ ਨਹੀਂ ਕਰ ਸਕਦਾ। ਇਹ ਦੂਜੀ ਗਲਤੀ, ਠੀਕ ਹੈ ਜੀ। ਤੀਜੇ ਨੰਬਰ ਤੇ ਕਿਸੇ ਦੇ ਉੱਤੇ ਬਹੁਤ ਜ਼ਿਆਦਾ ਡਿਪੈਂਡ ਹੋ ਜਾਣਾ, ਕਿਸੇ ਥਰਡ ਪਰਸਨ ਦੇ ਉੱਤੇ। ਮੰਨ ਲਓ ਤੁਸੀਂ ਕੋਈ ਕੰਮ ਕਰਨਾ ਨਾ, ਤੁਸੀਂ ਆਪਣੇ ਫਰੈਂਡ ਨੂੰ ਫੋਨ ਕਰਦੇ ਹੋ, ਯਾਰ ਆਪਾਂ ਉਹ ਕੰਮ ਜਾ ਕੇ ਆਉਣਾ, ਆਜਾ ਚੱਲਦੇ ਆ ਹਨਾ। ਉਹ ਅਗਲਾ ਚਾਹੇ ਫ੍ਰੀ ਨਾ ਹੋਵੇ ਹਨਾ, ਉਹ ਮਨਾ ਕਰਦੇ ਇੱਧਰੋਂ ਤੁਸੀਂ ਵੀ ਆਪਣਾ ਕੰਮ ਛੱਡ ਦਿੰਦੇ ਹੋ ਵੀ ਯਾਰ ਉਹ ਤਾਂ ਆਇਆ ਨਹੀਂ ਹੈਗਾ, ਚੱਲ ਮੈਂ ਵੀ ਨਹੀਂ ਕਰਦਾ ਹੈਗਾ ਹਨਾ। ਵੀ ਆਪਾਂ ਕਿਸੇ ਤੇ ਇੰਨੇ ਜ਼ਿਆਦਾ ਡਿਪੈਂਡ ਹੋ ਜਾਂਦੇ ਵੀ ਆਪਾਂ ਕਿਸੇ ਦੇ ਬਿਨਾਂ ਸਟੈਪ ਵੀ ਨਹੀਂ ਚੁੱਕਦੇ ਹੈਗੇ, ਇੱਕ ਵੀ ਉਹ ਆਊਗਾ ਤਾਂ ਉਹਦੇ ਨਾਲ ਜਾ ਕੇ ਉਹ ਕੰਮ ਕਰਾਂਗੇ। ਜੇ ਤੁਸੀਂ ਇਕੱਲੇ ਕਰ ਸਕਦੇ ਹੋ ਤਾਂ ਉਹ ਕੰਮ ਇਕੱਲੇ ਹੀ ਨਿਬੇੜ ਲਓ। ਸੋ ਇਹ ਤਿੰਨ ਗਲਤੀਆਂ ਨੇ ਜਿਹੜੀ ਅਸੀਂ ਆਪਣੀ ਲਾਈਫ 'ਚ ਬਹੁਤ ਜ਼ਿਆਦਾ ਕਰਦੇ ਹਾਂ, ਇਹਨਾਂ ਤੇ ਸੁਧਾਰ ਕਰੋ, ਆਪਣੀਆਂ ਗਲਤੀਆਂ ਸੁਧਾਰੋ ਜੇ ਜ਼ਿੰਦਗੀ 'ਚ ਕਾਮਯਾਬ ਹੋਣਾ ਤਾਂ। ਤੇ ਵੀਡੀਓ ਖਤਮ ਕਰਦੇ ਹਾਂ, ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Thank you very much, Sat Sri Akal.